ਖਰੜ ਪੁਲਿਸ ਨੇ ਹਾਸਲ ਕੀਤੀ ਵੱਡੀ ਸਫਲਤਾ। ਨਸ਼ਾ ਛਡਾਊ ਕੇਂਦਰ ਤੇ ਹਮਲਾ ਕਰਨ ਵਾਲਿਆਂ ਨੂੰ 3 ਘੰਟੇ ਦੇ ਵਿੱਚ ਹੀ ਕੀਤਾ ਗ੍ਰਿਫਤਾਰ। ਖਰੜ ਪੁਲਿਸ ਦੁਆਰਾ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ, ਜਿਨ੍ਹਾਂ ਦੁਆਰਾ ਨਸ਼ਾ ਛਡਾਊ ਕੇਂਦਰ ਤੇ ਹਮਲਾ ਕਰਨ ਵਾਲਿਆਂ ਨੂੰ 3 ਘੰਟੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਨੌਜਵਾਨਾਂ ਨੂੰ ਪੁਲਿਸ ਦੁਆਰਾ ਗ੍ਰਿਫਤਾਰ ਕੀਤਾ ਗਿਆ, ਉਹ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਹੋਣ ਦੇ ਲਈ ਗਏ ਸੀ, ਪਰ ਉੱਥੇ ਉਹਨਾਂ ਦੀ ਨਸ਼ਾ ਛਡਾਊ ਕੇਂਦਰ ਦੇ ਮਾਲਕ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੌਜਵਾਨਾਂ ਦੁਆਰਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜੋ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ 1 ਤੋਂ 2 ਰਾਊਂਡ ਨੇ ਜਿਹੜੇ ਉਹ ਫਾਇਰ ਕੀਤੇ ਜਾਂਦੇ ਨੇ, ਪਰ ਪੁਲਿਸ ਦੁਆਰਾ ਜੋ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਨ੍ਹਾਂ ਦੇ ਬਿਹਾਫ ਤੇ ਜੋ ਮੁਲਜ਼ਮਾਂ ਨੂੰ 3 ਘੰਟੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪੁਲਿਸ ਦੁਆਰਾ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਫਾਇਰਿੰਗ ਦਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਵਾਸਤੇ ਇੱਕ ਕਮਲਪ੍ਰੀਤ ਹੈ ਮੁੰਡਾ, ਉਹਦਾ ਨਾਂ ਕਿ ਹਰਿਆਣੇ ਤੋਂ ਸੀਗਾ ਜੀ ਇਹ। ਇੱਕ ਇਹਦਾ ਦੋਸਤ ਹੈ ਜੀ ਆਪਣੇ ਰਵੀ, ਇਹ ਨਵੇਂ ਜਲੰਧਰ ਤੋਂ ਹੈ ਜੀ। ਇਹ ਪਹਿਲੇ ਕਮਲ ਜਿਹੜਾ ਸੀਗਾ, ਇਹਦੇ ਕੋਲ ਪਹਿਲਾਂ ਜਦੋਂ ਇਹਨੇ ਨਸ਼ਾ ਛਡਾਊ ਕੇਂਦਰ 'ਚ ਭਰਤੀ ਹੋਇਆ ਸੀ ਤੇ ਅੱਜ ਤੋਂ ਕੋਈ 4-5 ਮਹੀਨੇ ਪਹਿਲਾਂ ਉਹਦਾ ਨਾਂ ਕਿਹਾ ਫਿਰ ਇੱਥੋਂ ਚਲੇ ਗਿਆ ਸੀ ਛੱਡ ਕੇ। ਇਹ ਦੁਬਾਰਾ ਕਹਿੰਦਾ ਸੀ ਕਿ ਮੈਂ ਉਹਦਾ ਨਾਂ ਕਿ ਦੁਬਾਰਾ ਦਾਖਲ ਹੋਣਾ, ਜਾਂ ਇਹਨਾਂ ਦੀ ਜਿਹੜੀ ਮੇਰੀ ਪੁੱਛ ਜਿੰਨਾ ਕੁ ਸਾਹਮਣੇ ਆਈ ਹੈ ਗੱਲ ਜੀ, ਤੇ ਇਹਨਾਂ ਨੇ ਉਹਦਾ ਨਾਂ ਕਿਹਾ ਉਹਨੂੰ ਫੋਨ ਫੋਨ ਕੀਤਾ ਹੋਣਾ, ਫੋਨ ਕਰਕੇ ਫਿਰ ਉਹਦੇ ਕੋਲੋਂ ਆਏ, ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਤੇ ਇਹਨੇ ਉਹਨੂੰ ਗੋਲੀ ਚਲਾ ਦਿੱਤੀ।
ਸਰ, ਕਿੰਨੇ ਰਾਊਂਡ ਫਾਇਰ ਹੋਏ?
ਇੱਕ ਰਾਉਂਡ ਫਾਇਰ ਹੋਇਆ ਸੀ ਫਿਲਹਾਲ ਤਾਂ।
ਕਿਹਦੇ ਲੱਗਿਆ ਕਿਹਦੇ ਸਰ?
ਆਪਣੇ ਸਰਬਜੀਤ ਹੈ ਮੁੰਡਾ ਜੀ, ਤੇ ਉਹਨਾਂ ਦੇ ਲੱਗਿਆ ਸੀ, ਉਹ ਜਿਹੜਾ ਸੰਚਾਲਕ ਸੀਗਾ ਨਸ਼ਾ ਛੁਡਾਊ ਕੇਂਦਰ ਦਾ, ਉਹਨਾਂ ਦੇ।
ਸਰ, ਆਊਟ ਆਫ ਡੇਂਜਰ ਹੈ?
ਹਾਂਜੀ।
ਉਹ ਆਊਟ ਆਫ ਡੇਂਜਰ ਹੈ?
ਨਹੀਂ, ਅਜੇ ਜਿਹੜੇ ਇਲਾਜ ਹੈ, ਹਜੇ ਕਹਿਣਾ ਕੁਝ ਵੀ ਸੰਭਵ ਨਹੀਂ ਹੈ।
ਸਰ, ਇਹਨਾਂ ਨੂੰ ਕਿੱਥੋਂ ਅਰੈਸਟ ਕੀਤਾ ਗਿਆ?
ਇਹਨਾਂ ਨੂੰ ਆਪਾਂ ਨਵਾਂ ਸ਼ਹਿਰ ਆਪਣੇ ਥਾਣੇ ਦੇ ਵਿੱਚ, ਕਿਹੜਾ ਮਹਿਰਾਮਪੁਰ ਥਾਣਾ ਹੈ, ਉਹਦੇ ਏਰੀਏ 'ਚੋਂ ਇਹਨੂੰ ਗ੍ਰਿਫਤਾਰ ਕੀਤਾ।
ਸਰ, ਪੇਸ਼ ਕਰਤਾ ਜੀ?
ਨਹੀਂ ਕਰਨੇ ਜੀ ਅਜੇ ਪੇਸ਼ ਕਰ।
ਸਰ, ਮੁੱਢਲੀ ਤਫਤੀਸ਼ ਕੋਈ ਚੀਜ਼ ਸਾਹਮਣੇ ਆਈ ਅਸਲਾ ਕੋਈ?
ਨਹੀਂ ਹੈ ਜੀ, ਤਫਤੀਸ਼ ਜਾਰੀ ਹੈ, ਜੋ ਵੀ ਹੋਏਗੀ।
ਸਰ, ਇਹ ਕਿੱਥੇ ਕਿੱਥੇ ਦੇ ਰਹਿਣੇ ਵਾਲੇ?
ਇੱਕ ਤੋਂ ਹਰਿਆਣੇ ਦਾ ਜੀ, ਜਮੁਨਾ ਨਗਰ ਦਾ ਜੀ, ਤੇ ਦੂਜਾ ਮੁੰਡਾ ਹੈਗਾ ਜੀ ਜਲੰਧਰ ਦਾ ਜੀ।
ਕੋਈ ਅਸਲਾ ਬਰਾਮਦ ਹੋਇਆ?
ਅਜੇ ਚੱਲ ਰਹੀ ਹੈ ਤਫਤੀਸ਼।